ਮੈਂ ਸੁਖਵਿੰਦਰ ਕੌਰ ਮਾਨਸਾ ਆਸ਼ਾ ਤੇ ਆਸ ਆਬ ਸਿਹਰੀ ਡੈਟਰ ਸਾਂਝਾ ਮੋਰਚਾ ਪੰਜਾਬ ਦੀ ਚੇਅਰਮੈਨ ਹੋਣ ਦੇ ਨਾਤੇ ਅਸੀਂ ਪਿਛਲੇ ਦਿਨੀ 25 ਤੋਂ ਲੈ ਕੇ 31 ਤਰੀਕ ਤੱਕ ਜਿਹੜਾ ਪੰਜਾਬ ਸਰਕਾਰ ਦੇ ਕੰਮਾਂ ਦਾ ਬਾਈਕਾਟ ਕੀਤਾ ਹੋਇਆ ਸਾਂਝੇ ਫਰੰਟ ਵੱਲੋਂ ਤੇ ਅੱਜ ਸਾਡਾ ਤੀਸਰਾ ਦਿਨ ਹੈ ਤੇ ਹਲੇ ਤੱਕ ਸਰਕਾਰ ਦੇ ਜਿਹੜੇ ਕੰਨ ਤੇ ਜੂਸ ਸਿਰਕ ਦੀ ਦਿਖ ਨਹੀਂ ਰਹੀ ਤੇ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਇਹ ਨੇ ਜੇ ਨਾ ਮੰਨੀਆਂ ਤਾਂ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਅਸੀਂ ਕੋਈ ਵੱਡਾ ਵਿਗਲ ਬਜਾਉਣ ਦੇ ਜਿਹੜਾ ਸਾਡਾ ਜਥੇ ਮੰਦੀ ਦੀ ਕਾਲ ਉਹ ਹੋ ਸਕਦੀ ਹੈ ਅਸੀਂ ਜਿਹੜੀ ਮੰਗ ਹੈ ਸਾਡੀ ਉਹ ਅਸੀਂ ਚਾਹੁੰਦੇ ਆਂ ਵੀ ਆਸ਼ਾ ਸੈਲੀਟੇਟਰ 10 ਸਾਲ ਦੀ ਸੇਵਾ ਕਰ ਚੁੱਕੀਆਂ ਸਾਡੀ ਇਹ ਸਮੂਹ ਆਸ਼ਾ ਨੂੰ ਵਿਭਾਗ ਦੇ ਅੰਦਰ ਕਾਨੂੰਨੀ ਅਦਾਰੇ ਦੇ ਵਿੱਚ ਲੈ ਕੇ ਘੱਟੋ ਘੱਟ 26000 ਰੁਪਏ ਜਿਹੜਾ ਉਹ ਦਿੱਤਾ ਜਾਵੇ ਤੇ ਦੂਸਰਾ ਜਿਹੜੇ ਕੱਟੇ ਹੋਏ ਪੱਤੇ ਨੇ ਆਸ਼ਾ ਦੇ ਉਹ ਬਹਾਲ ਕੀਤੇ ਜਾਣ ਤੀਸਰਾ ਜਿਹੜਾ ਸੈਲੀਟੇਟਰਾਂ ਦੀ ਟੂਰ ਮਣੀ ਹੈ ਤੇ ਜਿਹੜਾ ਉਹਨਾਂ ਨੂੰ 1000 ਰੁਪਏ ਪੱਤਾ ਜਿਹੜਾ ਕੇਂਦਰ ਸਰਕਾਰ ਵੱਲੋਂ ਮਿਲਦਾ ਹੈ ਤੇ ਉਹਦਾ ਘੱਟੋ ਘੱਟ 10000 ਰੁਪਏ ਦਿੱਤਾ ਜਾਵੇ ਤੇ ਆਸ਼ਾ ਸੈਲੀਟੇਟਰ ਚ ਆਸ਼ਾ ਦੋਵਾਂ ਨੂੰ ਸੇਵਾਮੁਕਤ ਹੋਣ ਤੇ ਹਰਿਆਣਾ ਦੀ ਤਰ੍ਹਾਂ ਅਸੀਂ 5 ਲੱਖ ਦੀ ਡਿਮਾਂਡ ਮੰਗਦੇ ਆ ਤੇ ਇਹਨਾਂ ਨੂੰ ਅੱਧੀ ਪੈਨਸ਼ਨ ਵੀ ਮੰਗ ਰਹੇ ਆ ਵੀ ਜਿੰਨੇ ਇਹਨਾਂ ਦਾ ਕੰਮ ਸੀ ਉਹਨੂੰ ਅੱਧੀ ਲੈ ਕੇ ਪੈਨਸ਼ਨ ਵੀ ਦਿੱਤੀ ਜਾਵੇ ਤੇ ਆਸ਼ਾ ਸੈਲੀਟੇਟਰ ਨੂੰ ਮਿਲਣ ਵਾਲੇ ਜਿਹੜੇ ਫੰਡ ਨੇ ਸਾਨੂੰ 2500 ਫਿਕਸ ਮਿਲਦਾ ਉਹ ਆਸ਼ਾ ਵੀ ਆ ਉਹਦੇ ਵਿੱਚ ਫੈਸਿਲੀਟੇਟਰ ਵੀ ਹੈ ਸਰ ਕੇਜਰੀਵਾਲ ਸਾਹਿਬ ਨੇ ਜਿਹੜਾ ਵਾਅਦਾ ਕਰਿਆ ਸੀਗਾ ਜਲੰਧਰ ਦੇ ਵਿੱਚ ਵੋਟਾਂ ਆਉਣ ਤੋਂ ਪਹਿਲਾਂ ਭਗਵੰਤ ਮਾਨ ਜੀ ਨੇ ਤੇ ਵੀ ਇਹਨੂੰ 2500 ਨੂੰ ਅਸੀਂ 10000 ਕਰਾਂਗੇ ਤੇ ਅਸੀਂ ਚਾਹੁੰਦੇ ਆ ਵੀ ਉਹ 10000 ਵੀ ਕੀਤਾ ਜਾਵੇ ਤੇ ਨਾਲ ਹੀ ਸਾਡੀਆਂ ਮੰਗੀਆਂ ਹੋਈਆਂ ਜਿਹੜੀਆਂ ਮੰੰਗਾ ਨੇ ਕੁਝ ਉਹ ਸਾਨੂੰ ਜਿਹੜੀਆਂ ਉਹ ਤੁਰੰਤ ਜਿਹੜੀਆਂ ਲਾਗੂ ਕੀਤੇ ਜਾਣ ਹਾਲਾਂਕਿ ਚੰਨੀ ਸਰਕਾਰ ਨੇ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਸੀ ਤੇ ਉਹ ਹਲੇ ਤੱਕ ਇਹ ਸਰਕਾਰ ਦੇ ਪੈਂਡਿੰਗ ਪਈਆਂ ਨੇ ਪੌਣੇ 4 ਸਾਲ ਦੇ तकरीबन ਹੋ ਚੁੱਕੇ ਨੇ ਇਸ ਸਰਕਾਰ ਨੂੰ ਅਜੇ ਤੱਕ ਇਹ ਸਰਕਾਰ ਆਸ਼ਾ ਦੀ ਬਿਲਕੁਲ ਸਾਰ ਨਹੀਂ ਲੈ ਰਹੀ ਜਦੋਂ ਕਿ ਆਸ਼ਾ ਡੋਰ ਟੂ ਡੋਰ ਜਾ ਕੇ ਹਰ ਕੰਮ ਨੂੰ ਨੇਪਰੇ ਚਾੜਦੀ ਹੈ ਸਰਕਾਰ ਦੀ ਕੋਈ ਵੀ ਕਾਲ ਆਉਂਦੀ ਹੈ ਉਹ ਆਸ਼ਾ ਤੋਂ ਬਿਨਾਂ ਕੋਈ ਕੰਮ ਆੜਾ ਨੇਪਰੇ ਨਹੀਂ ਚੜਦਾ ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਸਾਂਝੇ ਫਰੰਟ ਦੀ ਜੇ ਕਰੇ ਗੱਲ ਮੰਗਾ ਨਾ ਮੰਨੀ ਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਗਰੂਰ ਦੇ ਵਿੱਚ ਅਸੀਂ ਵੱਡਾ ਜਿਹੜਾ ਵਿਗਲ ਬਜਾਉਣ ਦੇ ਇਰਾਦੇ ਚ ਗ੍ਰੀਨਵਾਲਾ ਕੋਲਰੀਆਂ ਤੋਂ ਜੀ ਹਾਂਜੀ ਇਹ ਕੀ ਮਾਮਲਾ ਹੈ ਇਹ ਸਾਡਾ ਜੀ ਇੱਕ ਹਫਤੇ ਦੀ ਮਤਲਬ 25 ਤੋਂ 31 ਤੱਕ ਸਾਡੀ ਕੰਮ ਛੋੜ ਹੜਤਾਲ ਹੈ ਜੀ ਰੋਸ ਸਰਕਾਰ ਸੰਬੰਧੀ ਜਿਹੜਾ ਰੋਸ ਹੈ ਜਿਉਂ ਕਿ ਸਰਕਾਰ ਨੇ ਮਤਲਬ 4 ਸਾਲ ਦੇ ਕਰੀਬ ਹੋ ਚੁੱਕੇ ਨੇ ਸਰਕਾਰ ਨੂੰ ਉਹਨਾਂ ਨੇ ਜਿਹੜੀਆਂ ਮਤਲਬ ਪਹਿਲਾਂ ਵਾਅਦੇ ਕੀਤੇ ਸੀ ਉਹ ਹਜੇ ਤੱਕ ਕੋਈ ਵਾਦਾ ਪੂਰਾ ਨਹੀਂ ਕੀਤਾ ਤੇ ਸਾਡੇ ਜਿਹੜੇ ਇਨਸੈਂਟਿਵ ਕੱਟੇ ਜਾ ਚੁੱਕੇ ਨੇ ਉਹ ਪੱਤਿਆਂ ਨੂੰ ਮਤਲਬ ਦੁਬਾਰਾ ਬਹਾਲ ਕਰਵਾਉਣ ਦੇ ਲਈ ਅਸੀਂ ਜਿਹੜਾ ਇਹ ਧਰਨਾ ਲਗਾਇਆ ਹੈਗਾ ਹੀ ਤੇ ਅਸੀਂ ਸਰਕਾਰ ਅੱਗੇ ਮੰਗ ਕਰਦੇ ਆਂ ਚੇਤਾਵਨੀ ਲਾ ਲਓ ਜੇ ਸਾਡੀ ਮੰਗਾਂ ਨਾ ਮੰਨੀਆਂ ਤਾਂ ਅਸੀਂ ਇਹ ਸੰਘਰਸ਼ ਜਿਹੜਾ ਅੱਗੇ ਤੋਂ ਹੋਰ ਵੀ ਤਿੱਖਾ ਕਰਾਂਗੇ